ਗੁਆਂਢ ਵਿੱਚ ਰਹਿੰਦੀ Nurse ਤੇ ਨੌਜਵਾਨ ਰੱਖਦਾ ਸੀ ਗੰਦੀ ਨਜ਼ਰ। ਬਾਥਰੂਮ ਦੀ ਖਿੜਕੀ ਤੋਂ ਕੀਤੀ ਸ਼ਰਮਨਾਕ ਹਰਕਤ। ਨਹਾ ਰਹੀ Nurse ਦੀ ਬਣਾ ਲਈ Video, ਪੁਲਿਸ ਨੇ ਕੀਤੇ ਵੱਡੇ ਖੁਲਾਸੇ। ਜੀ ਹਾਂ, Bathinda ਤੋਂ ਇੱਕ ਨੌਜਵਾਨ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ, ਜਿੱਥੇ ਨੌਜਵਾਨ ਵੱਲੋਂ ਆਪਣੇ ਘਰ ਦੇ ਨਜ਼ਦੀਕ ਕਿਰਾਏ ਦੇ ਮਕਾਨ 'ਚ ਰਹਿੰਦੀ ਮਹਿਲਾ Nurse ਦੀ ਨਹਾਉਂਦਿਆਂ ਹੋਇਆਂ ਦੀ Video ਬਣਾ ਲਈ। ਪੀੜਤ ਮਹਿਲਾ Bathinda ਦੇ ਏਮਜ਼ ਹਸਪਤਾਲ ਵਿੱਚ ਤਾਇਨਾਤ ਹੈ। ਜਦੋਂ ਉਸ ਨੂੰ ਨੌਜਵਾਨ ਦੀ ਇਸ ਕਰਤੂਤ ਬਾਰੇ ਪਤਾ ਚੱਲਿਆ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। Bathinda ਪੁਲਿਸ ਨੇ ਵੀ ਸ਼ਿਕਾਇਤ ਦੇ ਆਧਾਰ ਤੇ ਨੌਜਵਾਨ ਨੂੰ ਕਾਬੂ ਕਰ ਲਿਆ ਹੈ। ਪੁਲਿਸ ਨੇ ਉਹ ਮੋਬਾਈਲ ਵੀ ਉਸ ਕੋਲੋਂ ਬਰਾਮਦ ਕਰ ਲਿਆ ਹੈ, ਜਿਸ ਦੇ ਵਿੱਚ ਉਸਨੇ ਉਹ Video ਬਣਾਈ ਸੀ। ਹੁਣ ਪੁਲਿਸ ਵੱਲੋਂ ਨੌਜਵਾਨ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ।
ਦੀ ਸਟਾਫ Nurse ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰਮਾਣਾ, ਇਹ ਇੱਥੇ ਸਟਾਫ Nurse ਜੋਧਪੁਰ ਰਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ, ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ Video ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ FIR register ਕਰ ਲਈ ਆ ਤੇ ਦੋਸ਼ੀ ਨੂੰ Arrest ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ।
ਜਾਣਕਾਰੀ ਮੁਤਾਬਕ Bathinda ਦੇ ਹਸਪਤਾਲ ਦੀ ਇੱਕ ਸਟਾਫ Nurse ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਿੰਡ ਜੋਧਪੁਰ ਰਮਾਣਾ ਦੇ ਵਸਨੀਕ ਜਸਕਰਨ ਸਿੰਘ ਨਾਮਕ ਉਸਦੇ ਗੁਆਂਢੀ ਨੇ ਉਸਦੇ ਬਾਥਰੂਮ ਵਿੱਚ ਮੋਬਾਈਲ ਫੋਨ ਲੁਕੋ ਕੇ ਰੱਖਿਆ ਅਤੇ ਉਸ ਦੀ Video ਬਣਾ ਲਈ। ਔਰਤ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਥਾਣਾ ਸਦਰ Bathinda ਵਿਖੇ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਥਾਣਾ ਸਦਰ ਦੇ ਇੰਚਾਰਜ ਇੰਸਪੈਕਟਰ ਜਗਦੀਪ ਸਿੰਘ ਨੇ ਉਕਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸਦੇ ਕੋਲੋਂ ਮੋਬਾਈਲ ਫੋਨ ਵੀ ਜ਼ਬਤ ਕਰ ਲਿਆ, ਜਿਸ ਮੋਬਾਈਲ 'ਚ ਉਸਨੇ ਮਹਿਲਾ Nurse ਦੀ Video ਬਣਾਈ ਸੀ।
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ Nurse ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ?
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ Arrest ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਵਾਇਰਲ ਵੂਰਲ ਤਾਂ ਨਹੀਂ ਕੀਤੀ ਸਰ ਹੁਣ ਤੱਕ?
ਨਹੀਂ। ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ ਇਹਦੇ ਤੇ ਅਸੀਂ FIR register ਕਰ ਲਈ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਪੁਲਿਸ ਅਨੁਸਾਰ ਮੁਲਜ਼ਮ ਕਾਫੀ ਸਮੇਂ ਤੋਂ ਔਰਤ ਤੇ ਗੰਦੀ ਨਜ਼ਰ ਰੱਖਦਾ ਸੀ ਅਤੇ ਉਸ ਨੂੰ ਤੰਗ ਪਰੇਸ਼ਾਨ ਵੀ ਕਰਦਾ ਸੀ ਅਤੇ ਮੌਕਾ ਦੇਖ ਕੇ ਉਸਨੇ ਮੋਬਾਈਲ ਫੋਨ ਔਰਤ ਦੇ ਬਾਥਰੂਮ ਦੇ ਵਿੱਚ ਰੱਖ ਦਿੱਤਾ ਅਤੇ ਉਸ ਦੀ ਨਹਾਉਂਦਿਆਂ ਹੋਇਆਂ ਦੀ Video ਬਣਾ ਲਈ, ਜਿਸ ਦੇ ਚੱਲਦੇ ਪੁਲਿਸ ਨੇ ਮਹਿਲਾ ਸਟਾਫ Nurse ਦੇ ਬਿਆਨ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਨੇ ਇਸ Video ਨੂੰ ਵਾਇਰਲ ਕੀਤਾ ਹੈ ਜਾਂ ਨਹੀਂ ਅਤੇ ਇਹ ਵੀ ਪਤਾ ਕੀਤਾ ਜਾ ਰਿਹਾ ਹੈ ਕਿ ਇਸ ਹਰਕਤ ਪਿੱਛੇ ਇਸ ਦਾ ਕੀ ਮਕਸਦ ਸੀ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।